Brown Kudi ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਲਗਾਤਾਰ ਆਪਣੇ ਵੈਲਡਿੰਗ ਦੇ ਵਲੌਗਸ ਤੇ ਵੀਡੀਓਜ਼ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹੁਣ ਵਾਲਿਆਂ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ, ਕਿਉਂਕਿ ਸਾਲਾਂ ਦੀ ਮਿਹਨਤ ਤੋਂ ਬਾਅਦ Brown Kudi ਦਾ ਇੱਕ ਵੱਡਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਕਿਉਂਕਿ ਛੋਟੀ ਉਮਰੇ ਹੀ ਉਸ ਦਾ ਵਿਆਹ ਹੋਇਆ ਹੈ ਸੀ ਤੇ ਕੁਝ ਕਾਰਨਾਂ ਦੇ ਕਰਕੇ ਉਸ ਦਾ ਡਿਵੋਰਸ ਹੋ ਗਿਆ ਸੀ, ਜਿਸ ਕਰਕੇ ਉਸ ਨੇ ਹੋਰਾਂ ਕੁੜੀਆਂ ਦੇ ਵਾਂਗ ਢੇਰੀ ਨਹੀਂ ਢਾਈ ਤੇ ਆਪਣੇ ਵੈਲਡਿੰਗ ਦੇ ਕੰਮ ਵਿੱਚ ਆਪਣੇ ਪਿਤਾ ਦੇ ਨਾਲ ਹੱਥ ਵਟਾਉਣ ਲੱਗੀ ਤੇ ਨਾਲ ਹੀ ਉਹ ਕਦੇ-ਕਦੇ ਵੈਲਡਿੰਗ ਕਰਦਿਆਂ ਦੀਆਂ ਵੀਡੀਓ ਵੀ ਪਾ ਦਿੰਦੀ ਸੀ ਤੇ ਵੀਡੀਓਸ ਨੂੰ ਲੋਕਾਂ ਨੇ ਇੰਨਾ ਜ਼ਿਆਦਾ ਸਰਾਹਿਆ ਕਿ ਉਸ ਨੂੰ ਦਿਨਾਂ ਦੇ ਵਿੱਚ ਹੀ ਸਟਾਰ ਬਣਾ ਦਿੱਤਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਅਪਡੇਟ ਇਹ ਹੈ ਕਿ Brown Kudi ਨੇ ਪਹਿਲਾਂ ਤਾਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਲੱਖਾਂ ਰੁਪਏ ਦੀ ਵਰਕਸ਼ਾਪ ਖੜ੍ਹੀ ਕੀਤੀ ਤੇ ਹੁਣ ਉਹ ਆਪਣੇ ਸੁਪਨਿਆਂ ਦਾ ਨਵਾਂ ਘਰ ਬਣਾਉਣ ਜਾ ਰਹੀ ਹੈ, ਜਿਸ ਤੋਂ ਬਾਅਦ ਉਸਨੇ ਵੀਡੀਓ ਵੀ ਸ਼ੇਅਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਉਸਨੇ ਲਿਖਿਆ ਹੈ ਕਿ ਹਰ ਕੁੜੀ ਦਾ ਡ੍ਰੀਮ, ਕਿਵੇਂ ਲੱਗਾ ਮੇਰਾ ਛੋਟਾ ਜਿਹਾ ਘਰ। ਇਸ ਵੀਡੀਓ ਤੋਂ ਬਾਅਦ ਉਸ ਨੂੰ ਨਵੇਂ ਘਰ ਦੀਆਂ ਵਧਾਈਆਂ ਆ ਰਹੀਆਂ ਹਨ, ਤੁਸੀਂ ਕਮੈਂਟਾਂ ਦੇ ਵਿੱਚ ਵੀ ਦੇਖ ਸਕਦੇ ਹੋ। Brown Kudi ਦੇ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਸੋਸ਼ਲ ਮੀਡੀਆ ਤੇ ਉਸ ਦੀ ਪਹਿਚਾਣ ਇੱਕ ਸਟਾਰਾਂ ਵਾਂਗ ਹੈ ਤੇ ਜਿੱਥੇ ਵੀ Brown Kudi ਜਾਂਦੀ ਹੈ ਤੇ ਲੋਕ ਉਸ ਦੇ ਨਾਲ ਬੜੇ ਚਾਅ ਦੇ ਨਾਲ ਫੋਟੋਆਂ ਖਿਚਵਾਉਂਦੇ ਹਨ, ਕਿਉਂਕਿ Brown Kudi ਨੇ ਹਮੇਸ਼ਾ ਹੀ ਆਉਣ ਵਾਲੀਆਂ ਕੁੜੀਆਂ ਨੂੰ ਇਹੀ ਸਿਖਾਇਆ ਕਿ ਧੀਆਂ ਆਪਣੀ ਮਿਹਨਤ ਕਰਕੇ ਆਪਣੇ ਮਾਪਿਆਂ ਦਾ ਨਾਮ ਕਿਵੇਂ ਚਮਕਾ ਸਕਦੀਆਂ ਹਨ, ਕਿਉਂਕਿ ਮਾਪੇ ਹਮੇਸ਼ਾ ਹੀ ਆਪਣੀਆਂ ਧੀਆਂ ਦਾ ਨਾਮ ਉੱਚਾ ਦੇਖਣਾ ਚਾਹੁੰਦੇ ਹਨ। ਪਰ ਇਹ ਵਾਕ ਨੂੰ Brown Kudi ਨੇ ਸੱਚ ਕਰ ਦਿਖਾਇਆ ਤੇ ਅੱਜ ਜਦੋਂ ਵੀ ਮਾਂ-ਬਾਪ ਘਰ ਤੋਂ ਬਾਹਰ ਨਿਕਲਦੇ ਹਨ ਤਾਂ ਲੋਕ ਗੱਲਾਂ ਕਰਦੇ ਹਨ ਕਿ ਇਹ Brown Kudi ਦੇ ਮਾਤਾ-ਪਿਤਾ ਹਨ ਤੇ ਸਾਨੂੰ ਵੀ Brown Kudi ਤੇ ਬਹੁਤ ਜ਼ਿਆਦਾ ਮਾਣ ਹੈ, ਕਿਉਂਕਿ ਅਜਿਹੀਆਂ ਲਾਇਕ ਧੀਆਂ ਰੱਬ ਹਰ ਕਿਸੇ ਨੂੰ ਦੇਵੇ ਜੋ ਸਮਾਜ ਦੀ ਪਰਵਾਹ ਕੀਤੇ ਬਿਨਾਂ ਆਪਣੀ ਮਿਹਨਤ ਕਰਕੇ ਆਪਣੀ ਮਿਹਨਤ ਦੇ ਨਾਲ ਅੱਗੇ ਵਧਦੀਆਂ ਰਹੀਆਂ ਹਨ। ਤੇ ਅੱਜ ਜੋ ਮੁਕਾਮ ਉਸਨੇ ਹਾਸਲ ਕੀਤਾ ਹੈ, ਸ਼ਾਇਦ ਇਸ ਨਾਮ ਨੂੰ ਕਮਾਉਣਾ ਬਹੁਤ ਜ਼ਿਆਦਾ ਔਖਾ ਹੈ। ਤੇ ਬਾਕੀ ਸਾਡੇ ਵੱਲੋਂ ਵੀ Brown Kudi ਨੂੰ ਉਸਦੇ ਨਵੇਂ ਘਰ ਦੀਆਂ ਮੁਬਾਰਕਾਂ ਤੇ ਨਕਸ਼ਾ ਵੀ ਉਸਦੇ ਨਵੇਂ ਘਰ ਦਾ ਬਹੁਤ ਜ਼ਿਆਦਾ ਕਮਾਲ ਦਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਲੱਖਾਂ ਦੀ ਲਾਗਤ ਦੇ ਵਿੱਚ Brown Kudi ਦੇ ਵੱਲੋਂ ਇਹ ਨਵਾਂ ਘਰ ਤਿਆਰ ਕੀਤਾ ਜਾ ਰਿਹਾ ਹੈ ਤੇ ਅਸੀਂ ਦੁਆ ਕਰਦੇ ਹਾਂ ਕਿ Brown Kudi ਨੂੰ ਇਹ ਨਵਾਂ ਘਰ ਹੰਢਾਉਣਾ ਮਿਲੇ ਤੇ ਉਹ ਆਪਣੀ ਜ਼ਿੰਦਗੀ ਇਸ ਨਵੇਂ ਘਰ ਦੇ ਵਿੱਚ ਖੁਸ਼ੀਆਂ ਭਰੀ ਬਤੀਤ ਕਰੇ।
ਤੇ ਰੱਬ ਉਸ ਦੇ ਇਸ ਨਵੇਂ ਘਰ ਨੂੰ ਰੰਗ ਭਾਗ ਲਾਵੇ, ਕਿਉਂਕਿ ਇਕੱਲੀ Brown Kudi ਹੀ ਨਹੀਂ, ਉਸ ਦਾ ਪੂਰਾ ਪਰਿਵਾਰ ਹੀ ਬਹੁਤ ਜ਼ਿਆਦਾ ਮਿਹਨਤੀ ਹੈ। ਤੇ ਜਿੰਨਾ Brown Kudi ਨੇ ਵੈਲਡਿੰਗ ਦਾ ਕੰਮ ਕਰਕੇ ਨਾਮ ਬਣਾਇਆ, ਉਸੇ ਤਰ੍ਹਾਂ ਹੀ ਉਸ ਦਾ ਪਿਤਾ ਵੀ ਦਿਨ ਭਰ ਮਿਹਨਤ ਕਰਦਾ ਹੈ। ਤੇ ਸਾਡੇ ਵੱਲੋਂ ਵੀ Brown Kudi ਨੂੰ ਵਧਾਈਆਂ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ Brown Kudi ਇਸੇ ਤਰ੍ਹਾਂ ਹੀ ਅੱਗੇ ਵੱਧਦੀ ਰਹੇ ਤਾਂ ਉਸ ਨੂੰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਹੱਲਾਸ਼ੇਰੀ ਜ਼ਰੂਰ ਦਿਆ ਕਰੋ। ਤੇ ਬਾਕੀ ਤੁਹਾਡੇ ਕੀ ਵਿਚਾਰ ਹਨ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।